ਰੈਡੀ। ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਗਹਿਣੇ ਪੁਰਾਤਨ ਸਮੇਂ ਤੋਂ ਹੀ ਔਰਤਾਂ ਦੇ ਸੁਹੱਪਣ ਦਾ ਸ਼ਿੰਗਾਰ ਬਣ ਕੇ ਰਹੇ ਹਨ ਡੰਡੀ। ਜਿਨ੍ਹਾਂ ਵਿੱਚ ਲੌਂਗ, ਤੀਲੀ, ਮਛਲੀ, ਪਿੱਪਲ ਪੱਤੀਆਂ, ਕੋਕਰੂ, ਕਾਂਟੇ, ਝੁਮਕੇ, ਡੰਡੀਆਂ, ਲੋਟਣ, ਬੂੰਦੇ, ਸੋਨ ਚਿੜੀਆਂ, ਟੌਪਸ, ਮੁਰਕੀਆਂ, ਹਮੇਲ, ਇਨਾਮ, ਜੰਜੀਰੀ, ਚੌਂਕੀ, ਹੰਸ, ਰਾਣੀ ਹਾਰ, ਝਾਂਜਰਾਂ, ਬਾਂਕਾ, ਬਿਛੂਏ ਆਦਿ ਗਹਿਣੇ ਔਰਤਾਂ ਦੀ ਪਹਿਲੀ ਪਸੰਦ ਬਣ ਕੇ ਰਹੇ ਹਨ ਡੰਡੀ। ਇਹਨਾਂ ਮਹੱਤਵਪੂਰਨ ਗਹਿਣਿਆਂ ਵਿੱਚ ਇੱਕ ਗਹਿਣਾ ਹੈ ਚੂੜੀਆਂ ਡੰਡੀ। ਰੰਗ ਬਰੰਗੇ ਰੰਗਾਂ ਦੀਆਂ ਇਹ ਚੂੜੀਆਂ ਅਜੋਕੇ ਸਮੇਂ ਵਿੱਚ ਬਹੁਤ ਸਾਰੇ ਡਿਜ਼ਾਈਨਾਂ ਵਿੱਚ ਮਿਲ ਜਾਂਦੀਆਂ ਹਨ ਡੰਡੀ। ਜੇਕਰ ਇਹਨਾਂ ਦੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਦੇਖਣ ਵਿੱਚ ਆਉਂਦਾ ਹੈ ਕਿ ਚੂੜੀਆਂ ਦਾ ਇਤਿਹਾਸ ਕਈ ਹਜ਼ਾਰ ਸਾਲ ਪੁਰਾਣਾ ਹੈ ਡੰਡੀ। ਪੁਰਾਤਨ ਸਮੇਂ ਅੰਦਰ ਔਰਤਾਂ ਕੰਗਣ ਪਾਉਂਦੀਆਂ ਸਨ ਡੰਡੀ। ਸਿਆਣੇ ਲੋਕ ਦੱਸਦੇ ਹਨ ਕਿ ਗਹਿਣਿਆਂ ਵਿੱਚ ਚੂੜੀਆਂ ਸਭ ਤੋਂ ਪਹਿਲਾਂ ਪਾਇਆ ਜਾਣ ਵਾਲਾ ਗਹਿਣਾ ਹੈ ਡੰਡੀ। ਇਹੋ ਕਾਰਨ ਹੈ ਕਿ ਕੁੱਲ ਗਹਿਣਿਆਂ ਵਿੱਚ ਚੂੜੀਆਂ ਔਰਤਾਂ ਦਾ ਪਸੰਦੀਦਾ ਗਹਿਣਾ ਹੈ ਡੰਡੀ। ਜਿਸ ਤਰ੍ਹਾਂ ਅਜੋਕੇ ਸਮੇਂ ਅੰਦਰ ਗਹਿਣੇ ਪਿੱਤਲ, ਚਾਂਦੀ, ਸੋਨੇ ਆਦਿ ਤੋਂ ਤਿਆਰ ਹੁੰਦੇ ਹਨ ਡੰਡੀ। ਪ੍ਰਾਚੀਨ ਕਾਲ ਵਿੱਚ ਚੂੜੀਆਂ ਟੈਰਾਕੋਟ, ਸਟੋਨ ਅਤੇ ਕਾਪਰ ਵਰਗੇ ਧਾਤੂਆਂ ਤੋਂ ਬਣਾਈਆਂ ਜਾਂਦੀਆਂ ਸੀ ਡੰਡੀ। ਜਿਨ੍ਹਾਂ ਦੇ ਬਹੁਤ ਸਾਰੇ ਸਬੂਤ ਪ੍ਰਾਚੀਨ ਸੱਭਿਅਤਾ ਦੀ ਖੁਦਾਈ ਦੌਰਾਨ ਵੀ ਮਿਲਦੇ ਰਹੇ ਹਨ ਡੰਡੀ। ਕਈ ਰੰਗਾਂ ਅਤੇ ਕਈ ਡਿਜ਼ਾਈਨਾਂ ਵਿੱਚ ਮਿਲਣ ਵਾਲੀਆਂ ਚੂੜੀਆਂ ਦਾ ਆਪੋ ਆਪਣਾ ਮਹੱਤਵ ਹੁੰਦਾ ਡੰਡੀ। ਕੱਚ ਦੀਆਂ ਚੂੜੀਆਂ ਨਵੀਂ ਵਿਆਹੀ ਮੁਟਿਆਰ ਲਈ ਸ਼ੁਭ ਰੈਡੀ ਮੰਨੀਆਂ ਜਾਂਦੀਆਂ ਹਨ। ਹਰੇ ਅਤੇ ਲਾਲ ਰੰਗ ਦੀਆਂ ਚੂੜੀਆਂ ਪੂਜਾ ਅਤੇ ਤਿਉਹਾਰਾਂ ਉੱਤੇ ਜ਼ਿਆਦਾ ਵਰਤੋਂ ਵਿੱਚ ਆਉਂਦੀਆਂ ਹਨ ਡੰਡੀ।
ਛੋਟਿਆਂ ਬੱਚਿਆਂ ਨੂੰ ਕੰਚਕਾਂ ਦੇ ਰੂਪ ਵਿੱਚ ਨਵਰਾਤਿਆਂ ਮੌਕੇ ਵੀ ਦਿੱਤੀਆਂ ਜਾਂਦੀਆਂ ਹਨ ਡੰਡੀ। ਮੈਟਲ ਨਾਲ ਬਣੀਆਂ ਰੰਗ ਬਰੰਗੀਆਂ ਚੂੜੀਆਂ ਨਵ ਵਿਆਹੀਆਂ ਕੁੜੀਆਂ ਪਾਉਂਦੀਆਂ ਹਨ ਡੰਡੀ। ਵਣਜਾਰੇ ਦੇ ਹੋਕੇ ਤੋਂ ਲੈ ਕੇ ਮਨਿਆਰੀ ਦੀ ਦੁਕਾਨ ਦਾ ਸ਼ਿੰਗਾਰ ਚੂੜੀਆਂ ਨੇ ਅਜੋਕੇ ਸਮੇਂ ਅੰਦਰ ਬਿਊਟੀ ਪਾਰਲਰਾਂ ਦੀਆਂ ਦੁਕਾਨਾਂ ਦਾ ਸ਼ਿੰਗਾਰ ਬਣ ਆਪਣੀ ਟੌਹਰ ਨੂੰ ਕਾਇਮ ਰੱਖਿਆ ਹੋਇਆ ਹੈ ਡੰਡੀ। ਪੰਜਾਬ ਰੁੱਤਾਂ, ਤਿਉਹਾਰਾਂ ਅਤੇ ਮੇਲਿਆਂ ਦਾ ਦੇਸ਼ ਹੈ ਡੰਡੀ। ਇੱਥੋਂ ਦੇ ਮੇਲਿਆਂ ਅਤੇ ਤਿਉਹਾਰਾਂ ਦੀ ਵੱਖਰੀ ਰੌਣਕ ਹੈ। ਮੇਲਿਆਂ ਤੋਂ ਲੈ ਕੇ ਸੁਹਾਗਣਾਂ ਵੱਲੋਂ ਤੀਆਂ ਦੇ ਤਿਉਹਾਰ ਅਤੇ ਕਰਵਾ ਚੌਥ ਮੌਕੇ ਅਤੇ ਸਾਉਣ ਦੇ ਮਹੀਨੇ ਹੱਥਾਂ ਉੱਤੇ ਮਹਿੰਦੀ ਅਤੇ ਵੀਣੀ ਵਿੱਚ ਚੂੜੀਆਂ ਚੜ੍ਹਾਉਣ ਦਾ ਰਿਵਾਜ ਹੈ ਡੰਡੀ। ਸਮਾਜ ਅੰਦਰ ਜਿੱਥੇ ਸੁਹਾਗਣਾਂ ਲਈ ਚੂੜੀਆਂ ਪਾਉਣੀਆਂ ਸ਼ੁਭ ਮੰਨੀਆਂ ਜਾਂਦੀਆਂ ਹਨ, ਉੱਥੇ ਚੂੜੀ ਦਾ ਟੁੱਟਣਾ ਅਸ਼ੁਭ ਮੰਨਿਆ ਜਾਂਦਾ ਹੈ ਡੰਡੀ। ਪੰਜਾਬ ਦੀ ਧਰਤੀ ਲੋਕ ਗੀਤਾਂ ਦੀ ਧਰਤੀ ਹੈ ਡੰਡੀ। ਇੱਥੋਂ ਦੇ ਲੋਕ ਗੀਤ ਲੋਕ ਮਨਾਂ ਦਾ ਸੱਚਾ ਪ੍ਰਗਟਾਵਾ ਹਨ, ਜੋ ਲੋਕਾਂ ਦੇ ਦਿਲਾਂ ਵਿੱਚ ਝਰਨੇ ਦੀ ਤਰ੍ਹਾਂ ਵਗਦੇ ਹਨ ਡੰਡੀ। ਚੇਤਿਆਂ ਵਿੱਚ ਵੱਸਦੇ ਗੀਤਾਂ ਦੇ ਬੋਲ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦੇ ਹਨ ਡੰਡੀ। ਵੰਨ ਸੁਵੰਨੇ ਲੋਕ ਗੀਤਾਂ ਅਤੇ ਬੋਲੀਆਂ ਵਿੱਚ ਚੂੜੀਆਂ ਦੀ ਮਿੰਨੀ ਮਿੰਨੀ ਛਣ ਛਣ ਕਰਦੀ ਆਵਾਜ਼ ਦਿਲਾਂ ਨੂੰ ਛੂੰਹਦੀ ਹੋਈ ਹਵਾਵਾਂ ਸੰਗ ਗਾਉਂਦੀ ਪ੍ਰਤੀਤ ਹੁੰਦੀ ਹੈ ਡੰਡੀ। ਪੰਜਾਬੀ ਸੱਭਿਆਚਾਰ ਦੇ ਰੰਗਲੇ ਪੰਨੇ ਉੱਤੇ ਚੂੜੀਆਂ ਵੇਚਣ ਵਾਲੇ ਵਿਅਕਤੀ ਨੂੰ ਵਣਜਾਰੇ ਵਜੋਂ ਪਛਾਣ ਮਿਲੀ ਹੈ ਡੰਡੀ।